ਹਾਏ ਹਾਏ, ਕਿੱਡੀ ਆਪਦੀ ਮਾਂ ਜਿਹੜੀ ਹੋਈ ਜਾਂਦੀ ਦਿਨੋਂ ਦਿਨ। ਹਾਏ ਹਾਏ, ਉਹ ਵੀ ਪੀੜੀ ਦਾ ਪੂਰੋਂ ਆਉਣ ਹਟ ਗਈ, ਖਾਈ ਜਾ ਰਾਸ਼ਨ ਬਸ।
ਹੋਰ ਤਾਂ ਤੁਹਾਡੇ ਘਰੇ ਪਲੀ ਆ।
ਤੇ ਸਾਡੇ ਘਰੇ ਪਲੀ ਐ, ਜਿੱਦਣ ਆਈ ਸੀ ਡੱਕੇ ਵਰਗੀ ਸੀ ਤੂੰ।
ਹੁਣ ਤਾਂ ਮੈਂ ਨਾ ਬਸ ਸਿੱਧਾ ਹੀ ਟੌਪ ਕਲਾਸ ਹਨਾ, ਕਲਾਸ ਚ ਟੌਪ ਤੇ ਹੀ ਹੋਣਾ ਆਪਾਂ ਹਨਾ। ਕਿੱਡਾ ਚਾਅ ਤੁਹਾਨੂੰ ਬੈਂਚਾਂ ਦਾ ਲੈ।
ਤੂੰ ਕੀ ਕਹਿਣਾ ਚਾਹੇਗਾ ਇਹਨਾਂ ਬਾਰੇ? ਕਿੱਥੇ ਗਿਆ ਗੋਰਾ? ਓ ਮਾਈ, ਆਹ ਕੀ ਕਰੀ ਜਾਂਦਾ? ਹਾਏ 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 ਕਰੀ ਜਾਂਦਾ। ਇਹ ਫਾਰਮ ਕੈਂਸਲ ਹੋਏ ਨਾ ਮੈਂਬਰੀ ਸਰਪੰਚੀ ਦੇ, ਇਹਨੇ ਟੀਚਰ ਕਰ ਦੇਣੀ, ਉਹਨਾਂ ਨੇ ਇਹਨੂੰ ਸੱਟ ਲੈਣਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹਾਏ ਹਾਏ, ਕਿੱਡੀ ਆਪਦੀ ਮਾਂ ਜਿਹੜੀ ਹੋਈ ਜਾਂਦੀ ਦਿਨੋਂ ਦਿਨ। ਹਾਏ ਹਾਏ, ਉਹ ਵੀ ਪੀੜੀ ਦਾ ਪੂਰੋਂ ਆਉਣ ਹਟ ਗਈ, ਖਾਈ ਜਾ ਰਾਸ਼ਨ ਬਸ ਮਿਲੀ ਜਾਂਦਾ। ਆਪਦੇ ਭਰਾ ਦੇ ਘਰੋਂ ਤਾਂ ਕੁਝ ਮਿਲਿਆ ਨਹੀਂ ਕਦੇ ਤੈਨੂੰ।
ਹੋਰ ਤਾਂ ਤੁਹਾਡੇ ਘਰੇ ਪਲੀ ਆ।
ਤੇ ਸਾਡੇ ਘਰੇ ਪਲੀ ਐ, ਜਿੱਦਣ ਆਈ ਸੀ ਡੱਕੇ ਵਰਗੀ ਸੀ ਤੂੰ।
ਡੱਕੇ ਵਰਗੀ ਸੀ ਤੇ ਉਦੋਂ ਮੇਰੇ ਚ ਜ਼ੋਰ ਵੀ ਹੈਗਾ ਸੀ।
ਤੇ ਹੁਣ
ਹੁਣ ਜ਼ੋਰ ਵੀ ਗਿਆ।
ਜ਼ੋਰ ਜਵਾਨੀ ਧੰਨ ਪੱਲੇ, ਫਿਰ ਜੱਟ ਸਿੱਧਾ ਕਿਉਂ ਚੱਲੇ? ਗੱਲਾਂ ਸੱਚੀਆਂ ਨੇ। ਜਦੋਂ ਕੋਲ ਢਿੱਡ ਹੀ ਪੱਲੇ, ਤੁਰਿਆ ਕਿੱਥੇ ਜਾਵੇ? ਜ਼ੋਰ ਕੀ ਗਾਵੇ, ਰੋਟੀਆਂ ਖਾਣੀਆਂ ਜ਼ਿਆਦੀਆਂ।
ਆਪਦਾ ਤੇਰਾ ਦੂਜਿਆਂ ਨਾਲੋਂ ਵੀ ਪਹਿਲੋਂ ਜਾਂਦਾ ਆ।
ਰਾਤ ਭੁਲੇਖਾ ਪੈ ਗਿਆ, ਘਰੇ ਕੋਈ ਆਇਆ ਤੇ ਇੱਥੇ ਬੰਦਾ ਜੇ ਆਇਆ ਤੇ ਵਿਚਾਲੇ ਖੜੀ।
ਕੋਈ ਤਾਂ ਦਿਸੂ ਗਈ।
ਵੇਖੋ ਹੁਣ ਚੈੱਕ ਕੋ ਚੱਕਿਆ ਤੇ ਨਹੀਂ ਗਿਆ?
ਕੁਛ ਨਹੀਂ ਚੱਕਿਆ, ਉਵੇਂ ਹੀ ਖੜਾ। ਤੁਹਾਡਾ ਤਾਂ ਮੇਰੇ ਨਾਲ ਹੀ ਕੋਈ ਵੈਰ ਆ, ਰੋਜ਼ ਰਾਤ ਨੂੰ ਖਾ ਕੇ ਬਹਾ ਦਿੰਦੇ, ਨਾ ਕੋਈ ਗੱਲ ਨਾ ਕੋਈ ਬਾਤ।
ਹੂੰ ਆਈ ਵੱਡੀ ਤੂੰ ਕਾਜੂ ਕਤਲੀ, ਮੂੰਹ ਵੇਖ ਤੇਰਾ ਬਰਫੀ ਦੇ ਮੂੰਹ ਵਾਲੀ।
ਆਉਂਦਾ ਰਿਹਾ ਵਾ।
ਕੂਣੀ ਟੈਪ ਜੀ। ਤੇ ਡਰ ਸੀ ਰਾਤੀ ਤਾਜੇ ਖੜੇ ਕੀਤੇ ਡਿੱਗ ਨਾ ਪੈਣ, ਪਰ ਵਿਚਾਰਿਆਂ ਨੇਰੀ ਬਹੁਤ ਆਈ, ਪਰ ਝੋਨੇ ਵਿਛ ਗਏ ਯਾਰ, ਹਨਾ ਔਖਾ ਹੋ ਗਿਆ ਬਹੁਤ ਜ਼ਿਆਦਾ। ਰਾਤ ਜਿਹੜਾ ਤੂਫਾਨ ਸੀ ਬੜਾ ਖਤਰਨਾਕ ਸੀ। ਬਸ ਤਿੰਨ ਪਿੱਲਰ ਰਹਿ ਗਏ ਤੇ ਕੱਲ ਤਾਂ ਹੁਣ ਲੋਹੇ ਦਾ ਕੰਮ ਸ਼ੁਰੂ ਹੋ ਜਾਊਗਾ।
ਬਿਮਾਰੀ ਇਹਦੇ ਤਾਂ ਸਾਰੇ ਹੀ ਪਈ ਨਹੀਂ ਭਰੇ।
ਹਾਂ ਵੀ ਕੀ ਕਹਿਣਾ ਚਾਹੋਗੇ? ਹਲਦੀ ਰੋਗ ਆਵੇ ਨਾਲ ਦੇ ਗਵਾਂਢੀ ਨੂੰ ਪੈ ਗਿਆ 26 ਨੂੰ ਤੇ ਆਪਣਾ ਅਜੇ ਸਾਫ਼ ਪਿਆ ਵਾ, ਤੇ ਆਪਾਂ ਕੋਈ ਕਿਹੜੀ ਸਪਰੇਅ ਕਰੀਏ? ਸਾਨੂੰ ਰეკਮੈਂਡ ਕਰਿਓ ਕਿ ਕਿਹੜੀ ਚੀਜ਼ ਕਰਦੀ ਹੈ ਜਿਹਦੇ ਨਾਲ ਇਹਨੂੰ ਹਲਦੀ ਰੋਗ ਨਾ ਪਵੇ।
ਹਾਲੇ ਬਚਤ ਆ, ਹਜੇ ਬਚਾ ਆਪਣੇ।
ਉਹ ਸਿਰੇ ਤਾਂ ਹੀ ਆਪਣਾ ਸਾਰਾ ਓਕੇ ਆ ਉਧਰ। ਚਲ ਬਾਕੀ ਹਲਦੀ ਰੋਗ ਦੀ ਗੱਲਬਾਤ ਕਰਦੇ। ਕੋਠੇ ਪੱਟਤੇ ਇਹਨਾਂ ਨੇ, ਪੱਟ ਮਾਰੇ ਕੋਠੇ। ਉਤੋਂ ਮੀਂਹ ਪਿਆ, ਛੱਤ ਤੇ ਬੈਠਿਆ ਨੌਜਵਾਨ ਗੱਭਰੂ। ਤੂੰ ਕੀ ਕਹਿਣਾ ਚਾਹੇਗਾ ਇਹਨਾਂ ਬਾਰੇ? ਆਹ ਗੋਰਾ ਜੀ ਵੀ ਆਏ। ਗੋਰਾ, ਓ ਮਾਈ, ਆਹ ਕੀ ਕਰੀ ਜਾਂਦਾ? ਹਾਏ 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 ਕਰੀ ਜਾਂਦਾ। ਹਾਏ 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 ਹਾਏ।
ਹੁਣ ਤਾਂ ਮੈਂ ਨਾ ਬਸ ਸਿੱਧਾ ਹੀ ਟੌਪ ਕਲਾਸ ਹਨਾ, ਕਲਾਸ ਚ ਟੌਪ ਤੇ ਹੀ ਹੋਣਾ ਆਪਾਂ ਹਨਾ। ਕਿੱਡਾ ਚਾਅ ਤੁਹਾਨੂੰ ਬੈਂਚਾਂ ਦਾ ਲੈ। ਵੇਖ ਕੇ ਆ ਗੁਲਦਸਤੇ ਸਜਾ ਕੇ ਰੱਖੇ ਕਿ ਜਾ ਚੀਜ਼ਾਂ ਲੈ। ਰੇਜਰ ਵੀ ਇੱਧਰ ਆ ਘਟਾਈ ਜਾਂਦੀ, ਹੁਣ ਗਲਤ ਲਿਖ ਲਿਆ ਤੇ।
ਇਹ ਪੁੱਤ ਪੜਨਾ ਤਾਂ ਆਪ ਹੀ ਪੈਣਾ, ਟੇਬਲਾਂ ਨੇ ਤੇ ਨਹੀਂ ਤੁਹਾਨੂੰ ਸਿਖਾ ਦੇਣਾ ਅਸੀਂ। ਐਡੀਆਂ ਤੁਸੀਂ ਬਾਰਬੀ ਦੀਆਂ ਫੈਨ।
ਕਹਿੰਦੇ ਤੇ ਜਿਹੜਾ ਬਹਿ ਕੇ ਸਕੂਨ ਆਉਂਦਾ ਪਿਆ ਉਹ ਤੁਸੀਂ ਬਹਿ
ਆ ਕੱਲ ਮੇਰਾ ਗੂਠਾ ਦੁਖਣ ਲੱਗ ਪਿਆ ਇਹਨਾਂ ਦੇ ਸਕਰੂ ਕੱਸ ਕੱਸ ਕੇ। ਆ ਕਿਹੜਾ ਵਾ, ਆ ਕਿਹੜਾ ਵਾ ਬੰਦਾ, ਆ ਕੌਣ ਆ?
ਮੈਂ।
ਇਹ ਤੂੰ ਹੀ ਆ?
ਜਿਹੜਾ ਬੰਦਾ ਕੁਰਸੀ ਤੇ।
ਇਹ ਤੂੰ ਹੀ ਆ? ਤੁਸੀਂ ਨਹੀਂ ਆਪਦੀਆਂ ਫੋਟੋਆਂ ਰੱਖੀਆਂ ਨੀ?
ਮੈਂ ਭਰਤ ਪਾ
ਲਿਖੀ ਆਪਦੇ ਸਾਈਜ਼ ਦੀਆਂ ਫੋਟੋਆਂ ਰੱਖ ਲਈਆਂ ਹੈ। ਤੇ ਚਾਹ ਵੇ ਇਹਨਾਂ ਨੂੰ ਕਿੰਨਾ ਡੈਕਸਾਂ ਦਾ ਹੈ।
ਇਹਦੀ ਜ਼ਬਾਨ ਹੈਗੀ ਆ, ਅਸਲ 'ਚ ਕੁੱਤੇ ਦੀ ਲੱਗੀ। ਤੇ ਇਹਨੂੰ ਮੈਂ ਕਿਹਾ ਇੱਥੇ ਟਾਈਮ ਨਾਲ ਆਇਆ ਕਰ ਤੇ ਇੱਥੋਂ ਜਾਇਆ ਵੀ ਟਾਈਮ ਨਾਲ ਨਾ ਕਰ, ਕਿਉਂਕਿ ਜੇ ਟਾਈਮ ਨਾਲ ਹੀ ਚੱਲ ਗਿਆ ਤੇ ਇਹਨੇ ਕਿਸੇ ਨਾ ਕਿਸੇ ਤੋਂ ਲੱਥੇ ਖਾਣੇ ਹੀ ਖਾਣੇ ਆ। ਕਿਉਂਕਿ ਜਿਹਦੇ ਜਿਹਦੇ ਫਾਰਮ ਕੈਂਸਲ ਹੋਏ ਨਾ ਮੈਂਬਰੀ ਸਰਪੰਚੀ ਦੇ, ਇਹਨੇ ਟੀਚਰ ਕਰ ਦੇਣੀ, ਉਹਨਾਂ ਨੇ ਇਹਨੂੰ ਸੱਟ ਲੈਣਾ।
ਇਹਦੀ ਘੋੜੀ ਨਵਾ ਦੇ।
ਉਹ ਤੈਨੂੰ ਅੱਜ ਬਾਜ਼ਾਰ ਘਮਾਉਣਗੇ ਸਾਰਾ। ਹੁਣ ਤੂੰ ਕੀ ਡਿਸੀਜਨ ਲਿਆ?
ਮੈਂ ਤਾਂ ਵੀਰੇ ਸਹਿਮਤੀ ਨਾਲ ਆਪਦਾ ਇੱਕ ਵਾਰਡ ਦੇ ਵਿੱਚੋਂ 2 ਨੰਬਰ ਦੇ ਮੈਂਬਰ ਬਣਾ ਦਿੱਤਾ ਆਪਾਂ।
Very good.
ਮੈਨੂੰ ਚਾਰ ਲੈਣ ਕੱਲਿਆ ਸੀ, ਮੈਨੂੰ ਤਾਂ ਚੇਤਾ ਹੀ ਭੁੱਲ ਗਿਆ। ਹਾਏ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।